ਸਤਿ ਸ਼੍ਰੀ ਅਕਾਲ ਦੋਸਤੋ, ਆਪ ਸਭ ਦਾ ਸਵਾਗਤ ਹੈ ਪੰਜਾਬੀ ਕਲਾਸ ਚੈਨਲ ਦੇ ਵਿੱਚ। ਸੋ ਦੋਸਤੋ, ਅੱਜ ਅਸੀਂ ਲੈ ਕੇ ਆਏ ਹਾਂ 9ਵੀਂ ਜਮਾਤ ਦੀ ਵੰਨਗੀ ਦੀ ਕਿਤਾਬ ਦੇ ਵਿੱਚੋਂ ਇਕਾਂਗੀ ਨੰਬਰ 5 ਤੇ ਆਖਰੀ ਇਕਾਂਗੀ ਜਿਹੜੀ ਹੈ ਸਿਰਜਣਾ, ਜਿਸ ਦੇ ਇਕਾਂਗੀਕਾਰ ਹਨ ਜਾਂ ਲੇਖਕ ਹਨ ਪਾਲੀ ਭੁਪਿੰਦਰ ਸਿੰਘ। ਸੋ ਆਓ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਜਾਣਕਾਰੀ, ਜੇਕਰ ਤੁਸੀਂ ਇਸ ਤੋਂ ਪਹਿਲੀਆਂ ਬਣੀਆਂ ਇਕਾਂਗੀਆਂ ਦੇ ਉੱਤੇ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਹੇਠਾਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਕੱਲੀ-ਕੱਲੀ ਵੀਡੀਓ ਦਾ ਲਿੰਕ ਦਿੱਤਾ ਗਿਆ ਹੈ, ਤੁਸੀਂ ਕਲਿੱਕ ਕਰਕੇ ਦੇਖ ਸਕਦੇ ਹੋ। ਤੇ ਇਸ ਤੋਂ ਇਲਾਵਾ ਪੂਰੀ ਦੀ ਪੂਰੀ ਜਿਹੜੀ ਤੁਹਾਡੀ ਵੰਨਗੀ ਦੀ ਕਿਤਾਬ ਹੈ, ਉਹਦੇ ਵਿੱਚ ਕੁੱਲ 7 ਕਹਾਣੀਆਂ ਹਨ ਤੇ 5 ਇਕਾਂਗੀਆਂ ਹਨ। ਸੋ ਤੁਸੀਂ ਉਹਨਾਂ ਦੇ ਉੱਤੇ ਜੇਕਰ ਵੀਡੀਓ ਬਣਨੀਆਂ ਜਿਹੜੀਆਂ ਅਸੀਂ ਬਣਾਈਆਂ ਹੋਈਆਂ ਦੇਖਣਾ ਚਾਹੁੰਦੇ ਹੋ ਤਾਂ ਇੱਕ ਅਲੱਗ ਤੋਂ ਪਲੇਲਿਸਟ ਤਿਆਰ ਕਰ ਦਿੱਤੀ ਗਈ ਹੈ। ਤੁਸੀਂ ਸਾਡੇ ਚੈਨਲ ਦੇ ਹੋਮ ਪੇਜ ਤੇ ਜਾਣਾ ਹੈ। ਹੋਮ ਪੇਜ ਤੇ ਜਾ ਕੇ ਤੁਹਾਨੂੰ ਉੱਥੇ ਉਹ ਸਾਰੀ ਦੀ ਸਾਰੀਆਂ ਕਹਾਣੀਆਂ ਤੇ ਇਕਾਂਗੀਆਂ ਜਿਹੜੀਆਂ ਹਨ ਮਿਲ ਜਾਣਗੀਆਂ। ਇਸ ਤੋਂ ਇਲਾਵਾ ਹੇਠਾਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਵੀ ਲਿੰਕ ਦਿੱਤੇ ਹੋਏ ਹਨ। ਸੋ ਕੱਲੀ ਕੱਲੀ ਕਹਾਣੀ ਤੇ ਇਕਾਂਗੀ ਜਿਹੜੀ ਹੈ ਤੁਸੀਂ ਉੱਥੋਂ ਦੇਖ ਸਕਦੇ ਹੋ। ਸੋ ਸ਼ੁਰੂ ਕਰਦੇ ਹਾਂ ਅੱਜ ਇਕਾਂਗੀ ਨੰਬਰ 5 ਸਿਰਜਣਾ, ਜਿਸ ਦੇ ਇਕਾਂਗੀਕਾਰ ਹਨ ਪਾਲੀ ਭੁਪਿੰਦਰ ਸਿੰਘ। ਸੋ ਸਭ ਤੋਂ ਪਹਿਲਾਂ ਕਰਾਂਗੇ ਸਿਰਜਣਾ ਦਾ ਚਰਿੱਤਰ ਚਿੱਤਰਣ ਜਾਂ ਪਾਤਰ ਚਿੱਤਰਣ। ਸੋ ਸ਼ੁਰੂ ਕਰਦੇ ਹਾਂ ਜਾਣ ਪਛਾਣ ਤੋਂ। ਸਭ ਤੋਂ ਪਹਿਲਾਂ sirjana sirjana ਇਕਾਂਗੀ ਦੀ ਮੁੱਖ ਪਾਤਰ ਹੈ। ਉਸ ਦੀ ਉਮਰ 28-29 ਵਰ੍ਹੇ ਹੈ। ਉਸ ਦੇ ਪਤੀ ਦਾ ਨਾਂ ਕੁਲਦੀਪ ਅਤੇ ਬੀਜੀ ਉਸ ਦੀ ਸੱਸ ਹੈ। ਉਹ ਇੱਕ ਗਰਭਵਤੀ ਔਰਤ ਹੈ। ਉਸ ਦੀ ਇੱਕ ਬੇਟੀ ਹੈ। ਉਸ ਦੀ ਸੱਸ ਅਲਟਰਾਸਾਊਂਡ ਕਰਵਾ ਕੇ ਸਿਰਜਣਾ ਦੇ ਪੇਟ ਵਿੱਚ ਪਲ ਰਹੇ ਬੱਚੇ ਦਾ ਲਿੰਗ ਪਤਾ ਕਰਨਾ ਚਾਹੁੰਦੀ ਹੈ। ਕੁੜੀ ਹੋਣ ਦੀ ਸੂਰਤ ਵਿੱਚ ਉਹ ਉਸ ਨੂੰ ਜਨਮ ਤੋਂ ਪਹਿਲਾਂ ਹੀ ਮਾਰ ਦੇਣਾ ਚਾਹੁੰਦੀ ਹੈ, ਪਰ ਸਿਰਜਣਾ ਆਪਣੇ ਪਤੀ ਦਾ ਸਾਥ ਨਾ ਮਿਲਣ ਦੇ ਬਾਵਜੂਦ ਵੀ ਇਸ ਦਾ ਵਿਰੋਧ ਕਰਦੀ ਹੈ। ਕੁੜੀ ਅਤੇ ਮੁੰਡੇ ਨੂੰ ਸਮਾਨ ਸਮਝਣ ਵਾਲੀ। ਉਹ ਕੁੜੀ ਅਤੇ ਮੁੰਡੇ ਵਿੱਚ ਕੋਈ ਫਰਕ ਨਹੀਂ ਸਮਝਦੀ। ਉਹ ਜਨਮ ਤੋਂ ਹੀ ਪਹਿਲਾਂ ਬੱਚੇ ਦਾ ਲਿੰਗ ਪਤਾ ਕਰਨ ਅਤੇ ਕੁੜੀ ਹੋਣ ਉੱਤੇ ਉਸ ਨੂੰ ਜਨਮ ਤੋਂ ਪਹਿਲਾਂ ਹੀ ਮਾਰ ਦੇਣ ਨੂੰ ਪਾਪ ਸਮਝਦੀ ਹੈ। ਜਦੋਂ ਉਸ ਦਾ ਪਤੀ ਵੀ ਉਸ ਦਾ ਸਾਥ ਨਹੀਂ ਦਿੰਦਾ ਤਾਂ ਉਹ ਪਰੇਸ਼ਾਨੀ ਦੀ ਹਾਲਤ ਵਿੱਚ ਸੱਸ ਦੁਆਰਾ ਮਜਬੂਰ ਕਰਨ ਉੱਤੇ ਵੀ ਫੈਸਲਾ ਲੈਂਦੀ ਹੈ ਕਿ ਕਿਸੇ ਵੀ ਕੀਮਤ ਉੱਤੇ ਆਪਣੀ ਅਣਜਨਮੀ ਧੀ ਦੀ ਜਾਨ ਬਚਾਏਗੀ। ਸਮਝਦਾਰ ਔਰਤ। ਉਹ ਇੱਕ ਸਮਝਦਾਰ ਔਰਤ ਹੈ। ਉਹ ਬੀਜੀ ਦੀ ਹਰ ਗੱਲ ਦਾ ਦਲੀਲ ਨਾਲ ਜਵਾਬ ਦਿੰਦੀ ਹੈ। ਉਹ ਇਹ ਸਮਝਾਉਣ ਦਾ ਯਤਨ ਕਰਦੀ ਹੈ ਕਿ ਭਰੂਣ ਹੱਤਿਆ ਕਰਨਾ ਠੀਕ ਨਹੀਂ, ਇੰਜ ਕਰਨਾ ਪਾਪ ਹੈ ਅਤੇ ਅੱਗੋਂ ਇਹ ਵੀ ਜ਼ਰੂਰੀ ਨਹੀਂ ਕਿ ਉਸ ਦੇ ਮੁੰਡਾ ਹੀ ਹੋਵੇ। ਇੱਕ ਸੰਵੇਦਨਸ਼ੀਲ ਮਾਂ।
ਸਿਰਜਣਾ ਇੱਕ ਸੰਵੇਦਨਸ਼ੀਲ ਮਾਂ ਹੈ। ਭਰੂਣ ਹੱਤਿਆ ਬਾਰੇ ਸੁਣ ਕੇ ਉਸ ਦੇ ਅੰਦਰ ਦੀ ਦੁਨੀਆ ਵਿੱਚ ਕੁਝ ਮਹਿਸੂਸ ਹੁੰਦਾ ਹੈ। ਜਦੋਂ ਤੋਂ ਉਸ ਅੰਦਰ ਇਹ ਕਰੂੰਬਲ ਫੁੱਟੀ ਹੈ, ਉਸ ਨੂੰ ਚੰਗਾ ਲੱਗਦਾ ਹੈ। ਉਹ ਸੋਚਦੀ ਹੈ ਕਿ ਉਹ ਆਪਣੇ ਅੰਦਰ ਇੱਕ ਸਿਰਜਣਾ ਕਰ ਰਹੀ ਹੈ। ਉਸ ਨੂੰ ਆਪਣੀ ਔਰਤ ਹੋਣ ਦੇ ਅਰਥ ਮਹਿਸੂਸ ਹੁੰਦੇ ਹਨ। ਉਹ ਸੋਚਦੀ ਹੈ ਕਿ ਉਹ ਇੱਕ ਮਾਂ ਹੈ। ਉਹ ਆਪਣੇ ਹੱਥੀਂ ਆਪਣੀ ਸਿਰਜਣਾ ਦਾ ਕਤਲ ਕਰਕੇ ਮਾਂ ਤੋਂ ਡੈਣ ਨਹੀਂ ਬਣ ਸਕਦੀ। ਵਿਰੋਧ ਕਰਨ ਵਾਲੀ। ਉਸਦੀ ਬੀਜੀ ਅਲਟਰਾਸਾਊਂਡ ਕਰਵਾ ਕੇ ਬੱਚੇ ਦਾ ਲਿੰਗ ਜਾਣ ਕੇ ਕੁੜੀ ਹੋਣ ਉੱਤੇ ਉਸ ਨੂੰ ਜਨਮ ਤੋਂ ਪਹਿਲਾਂ ਮਾਰ ਦੇਣਾ ਚਾਹੁੰਦੀ ਹੈ। ਤਾਂ ਸਿਰਜਣਾ ਆਪਣੇ ਪਤੀ ਦਾ ਸਾਥ ਨਾ ਮਿਲਣ ਦੇ ਬਾਵਜੂਦ ਵੀ ਇਸ ਦਾ ਵਿਰੋਧ ਕਰਦੀ ਹੈ। ਉਹ ਆਪਣੀ ਅਣਜਨਮੀ ਧੀ ਨੂੰ ਬਚਾਉਣ ਲਈ ਸਹੁਰਾ ਘਰ ਛੱਡਣ ਨੂੰ ਵੀ ਤਿਆਰ ਹੈ। ਵਿਸ਼ੇਸ਼ ਇਸਤਰੀ। ਇਕਾਂਗੀ ਵਿੱਚ ਸਿਰਜਣਾ ਨੇ ਭਰੂਣ ਹੱਤਿਆ ਦਾ ਡਟ ਕੇ ਵਿਰੋਧ ਕੀਤਾ ਹੈ। ਇਸ ਤਰ੍ਹਾਂ ਉਹ ਇੱਕ ਖਾਸ ਔਰਤ ਬਣ ਜਾਂਦੀ ਹੈ। ਪਹਿਲਾਂ ਭਾਵੇਂ ਉਸ ਦਾ ਪਤੀ ਉਸ ਦਾ ਸਾਥ ਨਹੀਂ ਦਿੰਦਾ, ਪਰ ਉਸ ਦੇ ਦ੍ਰਿੜ ਫੈਸਲੇ ਕਰਕੇ ਉਸ ਉੱਤੇ ਮਾਣ ਮਹਿਸੂਸ ਕਰਦਾ ਹੈ ਅਤੇ ਉਸ ਨੂੰ ਕਹਿੰਦਾ ਹੈ ਕਿ ਉਸ ਨੇ ਉਹ ਕੰਮ ਕੀਤਾ ਹੈ ਜੋ ਆਮ ਇਸਤਰੀਆਂ ਨਹੀਂ ਕਰ ਸਕਦੀਆਂ। ਸੋ ਇਹ ਸੀ ਪਾਤਰ ਚਿੱਤਰਨ ਜਾਂ ਚਰਿੱਤਰ ਚਿੱਤਰਨ ਵੀ ਕਹਿ ਦਿੰਦੇ ਹਾਂ ਸਿਰਜਣਾ ਦਾ। ਸੋ ਵਧਦੇ ਹਾਂ ਅਗਲੇ ਪਾਤਰ ਵੱਲ, ਜੋ ਹੈ ਬੀਜੀ ਦਾ। ਸੋ ਕਰਦੇ ਹਾਂ ਪਾਤਰ ਚਿੱਤਰਨ। ਜਾਣ ਪਛਾਣ। ਬੀਜੀ ਸਿਰਜਣਾ ਇਕਾਂਗੀ ਦੀ ਇੱਕ ਮਹੱਤਵਪੂਰਨ ਪਾਤਰ ਹੈ। ਇਕਾਂਗੀ ਵਿੱਚ ਉਹ ਇੱਕ ਦੁਸ਼ਟ ਪਾਤਰ ਹੈ। ਉਹ 40 ਕਿੱਲੇ ਜ਼ਮੀਨ ਅਤੇ ਸੈਲਰ ਦੀ ਮਾਲਕਣ ਹੈ। ਕੁਲਦੀਪ ਉਸ ਦਾ ਪੁੱਤਰ ਹੈ ਅਤੇ ਸਿਰਜਣਾ ਉਸ ਦੀ ਨੂੰਹ ਹੈ। ਸਿਰਜਣਾ ਇੱਕ ਕੁੜੀ ਨੂੰ ਜਨਮ ਦੇ ਚੁੱਕੀ ਹੈ, ਇਸ ਲਈ ਬੀਜੀ ਹੁਣ ਨਹੀਂ ਚਾਹੁੰਦੀ ਕਿ ਇੱਕ ਹੋਰ ਧੀ ਜਨਮ ਦੇਵੇ। ਉਹ ਅਲਟਰਾਸਾਊਂਡ ਕਰਵਾ ਕੇ ਸਿਰਜਣਾ ਦੇ ਪੇਟ ਵਿੱਚ ਪਲ ਰਹੇ ਬੱਚੇ ਦਾ ਲਿੰਗ ਪਤਾ ਕਰਨਾ ਚਾਹੁੰਦੀ ਹੈ ਅਤੇ ਕੁੜੀ ਹੋਣ ਤੇ ਉਸ ਨੂੰ ਜਨਮ ਤੋਂ ਪਹਿਲਾਂ ਹੀ ਮਾਰ ਦੇਣਾ ਚਾਹੁੰਦੀ ਹੈ। ਆਪਣੀ ਮਨਮਰਜ਼ੀ ਕਰਨ ਵਾਲੀ। ਬੀਜੀ ਆਪਣੀ ਮਨਮਰਜ਼ੀ ਕਰਨ ਵਾਲੀ ਔਰਤ ਹੈ। ਉਹ ਸਿਰਜਣਾ ਦੁਆਰਾ ਦਲੀਲ ਨਾਲ ਸਮਝਾਉਣ ਦੇ ਬਾਵਜੂਦ ਵੀ ਉਸ ਦੀ ਇੱਕ ਵੀ ਗੱਲ ਨਹੀਂ ਸੁਣਦੀ ਅਤੇ ਆਪਣੀ ਮਨਮਰਜ਼ੀ ਕਰਨਾ ਚਾਹੁੰਦੀ ਹੈ, ਪਰ ਸਿਰਜਣਾ ਦੇ ਦ੍ਰਿੜ ਇਰਾਦੇ ਉਸ ਨੂੰ ਵੀ ਬੇਵਸ ਕਰ ਦਿੰਦੇ ਹਨ। ਪਦਾਰਥਵਾਦੀ ਰੁਚੀਆਂ ਵਾਲੀ। ਉਹ ਪਦਾਰਥਵਾਦੀ ਰੁਚੀਆਂ ਦੀ ਮਾਲਕ ਹੈ। ਉਹ ਆਪਣੀ ਮਨਮਰਜ਼ੀ ਕਰਨ ਲਈ ਉਹ ਬਿਨਾਂ ਕੋਈ ਪਰਵਾਹ ਕੀਤੇ ਇੱਕ ਲੜਕੀ ਨੂੰ ਜਨਮ ਲੈਣ ਤੋਂ ਪਹਿਲਾਂ ਮਾਰ ਦੇਣਾ ਚਾਹੁੰਦੀ ਹੈ। ਉਸ ਨੂੰ ਸਿਰਫ ਆਪਣੀ 40 ਕਿੱਲੇ ਜ਼ਮੀਨ ਅਤੇ ਸ਼ੈਲਰ ਦਾ ਵਾਰਸ ਚਾਹੀਦਾ ਹੈ। ਉਹ ਆਪਣੀ ਜਾਇਦਾਦ ਨੂੰ ਧੀਆਂ ਦੇ ਦਾਜ ਵਿੱਚ ਨਹੀਂ ਦੇਣਾ ਚਾਹੁੰਦੀ। ਇਨਸਾਨੀਅਤ ਦੀ ਭਾਵਨਾ ਨਾ ਰੱਖਣ ਵਾਲੀ। ਉਸ ਅੰਦਰ ਇਨਸਾਨੀਅਤ ਦੀ ਭਾਵਨਾ ਬਿਲਕੁਲ ਵੀ ਨਹੀਂ ਹੈ। ਉਹ ਇੱਕ ਔਰਤ ਹੋ ਕੇ ਔਰਤ ਦੇ ਦਰਦ ਨੂੰ ਨਹੀਂ ਸਮਝ ਸਕਦੀ। ਉਹ ਮੁੰਡੇ ਅਤੇ ਕੁੜੀ ਵਿੱਚ ਵਿਤਕਰਾ ਕਰਦੀ ਹੈ ਅਤੇ ਆਪਣੀ ਪਦਾਰਥਵਾਦੀ ਰੁਚੀਆਂ ਦੀ ਪੂਰਤੀ ਲਈ ਇੱਕ ਅਣਜਨਮੀ ਧੀ ਨੂੰ ਮਾਰ ਦੇਣਾ ਚਾਹੁੰਦੀ ਹੈ। ਇੱਕ ਦੁਸ਼ਟ ਪਾਤਰ। ਉਹ ਸੰਵੇਦਨਾ ਤੋਂ ਰਹਿਤ ਇੱਕ ਦੁਸ਼ਟ ਪਾਤਰ ਹੈ। ਉਹ ਆਪਣੀ ਨੂੰਹ ਸਿਰਜਣਾ ਦੀ ਮਾਨਸਿਕ ਹਾਲਤ ਨਹੀਂ ਸਮਝਦੀ। ਉਹ ਉਸ ਨੂੰ ਘਰੋਂ ਚਲੇ ਜਾਣ ਲਈ ਕਹਿੰਦੀ ਹੈ।
ਸੋ ਇਹ ਸੀ ਪਾਤਰ ਚਿੱਤਰਣ ਬੀਜੀ ਦਾ। ਸੋ ਅੱਗੇ ਕਰਦੇ ਹਾਂ ਕੁਲਦੀਪ ਦਾ ਪਾਤਰ ਚਿੱਤਰਣ। ਸਭ ਤੋਂ ਪਹਿਲਾਂ ਜਾਣ ਪਛਾਣ। ਕੁਲਦੀਪ ਸਿਰਜਣਾ ਇਕਾਂਗੀ ਦਾ ਇੱਕ ਪਾਤਰ ਹੈ। ਉਹ ਸਿਰਜਣਾ ਦਾ ਪਤੀ ਹੈ। ਉਸ ਦੀ ਇੱਕ ਧੀ ਹੈ। ਬੀਜੀ ਉਸ ਦੀ ਮਾਂ ਹੈ। ਉਹ 40 ਕਿੱਲੇ ਜ਼ਮੀਨ ਤੇ ਸ਼ੈਲਰ ਦਾ ਮਾਲਕ ਹੈ। ਉਸ ਦੀ ਪਤਨੀ ਸਿਰਜਣਾ ਗਰਭਵਤੀ ਹੈ। ਪਤਨੀ ਦਾ ਲੋੜ ਸਮੇਂ ਸਾਥ ਨਾ ਦੇਣ ਵਾਲਾ। ਉਸ ਦੀ ਪਤਨੀ ਸਿਰਜਣਾ ਪਰੇਸ਼ਾਨੀ ਦੀ ਹਾਲਤ ਵਿੱਚ ਉਸ ਨੂੰ ਫੋਨ ਕਰਦੀ ਹੈ ਤਾਂ ਉਹ ਉਸ ਦਾ ਸਾਥ ਨਾ ਦੇ ਕੇ ਉਸ ਨੂੰ ਬੀਜੀ ਦੀ ਇੱਛਾ ਅਨੁਸਾਰ ਚੱਲਣ ਲਈ ਕਹਿੰਦਾ ਹੈ। ਮਾਂ ਉੱਪਰ ਅੱਖਾਂ ਬੰਦ ਕਰਕੇ ਵਿਸ਼ਵਾਸ ਕਰਨ ਵਾਲਾ। ਉਹ ਆਪਣੀ ਮਾਂ ਉੱਪਰ ਅੱਖਾਂ ਬੰਦ ਕਰਕੇ ਵਿਸ਼ਵਾਸ ਕਰਦਾ ਹੈ। ਜਦੋਂ ਸਿਰਜਣਾ ਮਦਦ ਲਈ ਉਸ ਨੂੰ ਫੋਨ ਕਰਦੀ ਹੈ ਤਾਂ ਉਹ ਕਹਿੰਦਾ ਹੈ ਕਿ ਬੀਜੀ ਜੋ ਕਰ ਰਹੇ ਹੋਣਗੇ ਠੀਕ ਹੀ ਕਰ ਰਹੇ ਹੋਣਗੇ। ਅੱਗੇ ਪਤਨੀ ਉੱਤੇ ਮਾਣ ਮਹਿਸੂਸ ਕਰਨ ਵਾਲਾ। ਜਦੋਂ ਉਸ ਦੀ ਪਤਨੀ ਸਿਰਜਣਾ ਭਰੂਣ ਹੱਤਿਆ ਦੇ ਖਿਲਾਫ ਡਟ ਜਾਂਦੀ ਹੈ, ਉਹ ਇਸ ਗੱਲ ਤੇ ਮਾਣ ਮਹਿਸੂਸ ਕਰਦਾ ਹੈ ਕਿ ਉਸ ਦੀ ਪਤਨੀ ਨੇ ਉਹ ਫੈਸਲਾ ਲਿਆ ਹੈ ਜੋ ਆਮ ਔਰਤਾਂ ਨਹੀਂ ਲੈਂਦੀਆਂ। ਸੋ ਇਹ ਸੀ ਪਾਤਰ ਚਿੱਤਰਣ ਕੁਲਦੀਪ ਦਾ। ਅੱਗੇ ਵਧਦੇ ਹਾਂ, ਅੱਗੇ ਹੈ ਡਾਕਟਰ ਦਾ। ਸੋ ਸ਼ੁਰੂ ਕਰਦੇ ਹਾਂ ਜਾਣ ਪਛਾਣ। ਡਾਕਟਰ ਸਿਰਜਣਾ ਇਕਾਂਗੀ ਦਾ ਇੱਕ ਪਾਤਰ ਹੈ। ਉਹ ਹਸਪਤਾਲ ਵਿੱਚ ਕੰਮ ਕਰਦੀ ਹੈ। ਉਸ ਕੋਲ ਲੋਕ ਅਲਟਰਾਸਾਊਂਡ ਕਰਵਾ ਕੇ ਇਹ ਪਤਾ ਕਰਨ ਲਈ ਆਉਂਦੇ ਹਨ ਕਿ ਗਰਭਵਤੀ ਔਰਤ ਦੇ ਪੇਟ ਵਿੱਚ ਮੁੰਡਾ ਹੈ ਜਾਂ ਕੁੜੀ। ਭਰੂਣ ਹੱਤਿਆ ਦੇ ਵਿਰੁੱਧ। ਭਾਵੇਂ ਲੋਕ ਉਸ ਕੋਲ ਇਹ ਜਾਣਨ ਲਈ ਆਉਂਦੇ ਹਨ ਕਿ ਅਲਟਰਾਸਾਊਂਡ ਕਰਕੇ ਦੱਸੇ ਕਿ ਗਰਭਵਤੀ ਔਰਤ ਦੇ ਪੇਟ ਵਿੱਚ ਮੁੰਡਾ ਹੈ ਜਾਂ ਕੁੜੀ, ਪਰ ਉਹ ਭਰੂਣ ਹੱਤਿਆ ਦੇ ਵਿਰੁੱਧ ਹੈ। ਉਹ ਕੋਸ਼ਿਸ਼ ਕਰਕੇ ਲੋਕਾਂ ਨੂੰ ਭਰੂਣ ਹੱਤਿਆ ਕਰਨ ਤੋਂ ਰੋਕਦੀ ਹੈ। ਸਮਾਜ ਦਾ ਫਿਕਰ ਕਰਨ ਵਾਲੀ। ਉਹ ਸਿਰਜਣਾ ਨੂੰ ਕਹਿੰਦੀ ਹੈ ਕਿ ਉਹ ਪੜ੍ਹੀ ਲਿਖੀ ਹੋ ਕੇ ਵੀ ਕਿਉਂ ਮੁੰਡੇ ਕੁੜੀ ਦੇ ਫਰਕ ਬਾਰੇ ਸੋਚ ਰਹੀ ਹੈ। ਉਹ ਕਹਿੰਦੀ ਹੈ ਕਿ ਜੇਕਰ ਪੜ੍ਹ ਲਿਖ ਕੇ ਵੀ ਅਜਿਹਾ ਫਰਕ ਕਰਨ ਲੱਗ ਪਏ ਤਾਂ ਸਾਡੇ ਸਮਾਜ ਦਾ ਕੀ ਬਣੇਗਾ। ਉਹ ਕਹਿੰਦੀ ਹੈ ਕਿ ਅਨਪੜ੍ਹ ਲੋਕ ਤਾਂ ਇਹ ਕੰਮ ਕਰਨ ਲੱਗੇ ਸੋਚਦੇ ਵੀ ਨਹੀਂ, ਪਰ ਸਿਰਜਣਾ ਵਰਗੇ ਪੜ੍ਹੇ ਲਿਖੇ ਸੋਚਦੇ ਤਾਂ ਹਨ, ਪਰ ਆਪਣੇ ਆਪ ਨੂੰ ਮਜਬੂਰ ਦੱਸਦੇ ਹਨ। ਇੱਕ ਜਾਗਰੂਕ ਅਤੇ ਜ਼ਿੰਮੇਵਾਰ ਡਾਕਟਰ। ਉਹ ਇੱਕ ਜਾਗਰੂਕ ਤੇ ਜ਼ਿੰਮੇਵਾਰ ਡਾਕਟਰ ਹੈ। ਉਹ ਸਿਰਜਣਾ ਨੂੰ ਕਹਿੰਦੀ ਹੈ ਕਿ ਸਮੱਸਿਆ ਸਿਰਫ ਉਸਦੀ ਨਹੀਂ, ਪੂਰੀ ਸੁਸਾਇਟੀ ਦੀ ਹੈ। ਉਹ ਇਕੱਲੇ ਪੂਰੀ ਸੁਸਾਇਟੀ ਨੂੰ ਨਹੀਂ ਬਦਲ ਸਕਦੇ, ਹੋਰਨਾਂ ਲੋਕਾਂ ਨੂੰ ਵੀ ਉਹਨਾਂ ਵਾਂਗ ਸੋਚਣਾ ਚਾਹੀਦਾ ਹੈ। ਸੋ ਇਹ ਸੀ ਡਾਕਟਰ ਦਾ ਪਾਤਰ ਚਿੱਤਰਣ। ਸੋ ਅੱਗੇ ਕਰਦੇ ਹਾਂ, ਇਸ ਕਹਾਣੀ ਦੇ ਇੱਕ ਹੋਰ ਪਾਤਰ ਹੈ ਮਾਸੀ ਦਾ ਪਾਤਰ ਚਿੱਤਰਣ। ਸੋ ਸ਼ੁਰੂ ਕਰਦੇ ਹਾਂ ਜਾਣ ਪਛਾਣ। ਮਾਸੀ ਸਿਰਜਣਾ ਇਕਾਂਗੀ ਦੀ ਇੱਕ ਨਿਮਨ ਪਾਤਰ ਹੈ। ਉਹ ਹਸਪਤਾਲ ਵਿੱਚ ਇੱਕ ਸਫਾਈ ਸੇਵਿਕਾ ਹੈ। ਉਸ ਦੇ ਚਰਿੱਤਰ ਵਿੱਚ ਸਾਨੂੰ ਹੇਠ ਲਿਖੇ ਗੁਣ ਦਿਖਾਈ ਦਿੰਦੇ ਹਨ। ਇਮਾਨਦਾਰੀ ਨਾਲ ਕੰਮ ਕਰਨ ਵਾਲੀ। ਉਹ ਇੱਕ ਇਮਾਨਦਾਰ ਔਰਤ ਹੈ। ਉਹ ਹਸਪਤਾਲ ਵਿੱਚ ਤੇਜ਼ੀ ਨਾਲ ਹੱਥ ਚਲਾ ਕੇ ਸਫਾਈ ਕਰਦੀ ਹੈ। ਉਹ ਜਲਦੀ ਹੱਥ ਚਲਾ ਕੇ ਆਪਣਾ ਕੰਮ ਜਲਦੀ ਖਤਮ ਕਰਨਾ ਚਾਹੁੰਦੀ ਹੈ। ਗੁੱਸੇ ਨਾਲ ਬੋਲਣ ਵਾਲੀ। ਜਦੋਂ ਬੀਜੀ ਸਿਰਜਣਾ ਨੂੰ ਨਾਲ ਲੈ ਕੇ ਹਸਪਤਾਲ ਵਿੱਚ ਜਾ ਕੇ ਡਾਕਟਰ ਬਾਰੇ ਪੁੱਛਦੀ ਹੈ ਤਾਂ ਉਹ ਇੱਕਦਮ ਤਲਖੀ ਵਿੱਚ ਆ ਕੇ ਉਹਨਾਂ ਨੂੰ ਕਹਿੰਦੀ ਹੈ ਕਿ ਉਹਨਾਂ ਨੂੰ ਦਿਸਦਾ ਨਹੀਂ ਕਿ ਹਸਪਤਾਲ ਵਿੱਚ ਸਫਾਈ ਚੱਲ ਰਹੀ ਹੈ, ਉਹ ਜੁੱਤੀਆਂ ਲੈ ਕੇ ਅੰਦਰ ਆ ਗਏ ਹਨ।
ਦਿਲ ਦੀ ਚੰਗੀ। ਨਰਸ ਉਸ ਬਾਰੇ ਦੱਸਦੀ ਹੋਈ ਕਹਿੰਦੀ ਹੈ ਕਿ ਉਹ ਬੋਲਣ ਵਿੱਚ ਰੁੱਖੀ ਹੈ, ਪਰ ਦਿਲ ਦੀ ਬਹੁਤ ਚੰਗੀ ਹੈ, ਹਮਦਰਦੀ ਨਾਲ ਪੇਸ਼ ਆਉਣ ਵਾਲੀ। ਉਹ sirjana ਨੂੰ ਪਰੇਸ਼ਾਨ ਦੇਖ ਕੇ ਉਸ ਨਾਲ ਹਮਦਰਦੀ ਨਾਲ ਪੇਸ਼ ਆਉਂਦੀ ਹੈ। ਉਸ ਨੂੰ ਹਾਲਾਤਾਂ ਨਾਲ ਸਮਝੌਤਾ ਕਰਨ ਦੀ ਸਲਾਹ ਦਿੰਦੀ ਹੈ। ਸੋ ਇਹ ਸੀ ਕਹਾਣੀ ਇਕਾਂਗੀ ਸਿਰਜਣਾ ਦੇ ਜਿੰਨੇ ਵੀ ਪਾਤਰ ਹਨ, ਉਹਨਾਂ ਦਾ ਪਾਤਰ ਚਿਤਰਨ। ਸੋ ਅੱਗੇ ਵਧਦੇ ਹਾਂ ਹੁਣ ਵਾਰਤਾਲਾਪ ਭਾਗ ਵੱਲ। ਸੋ ਸ਼ੁਰੂ ਕਰਦੇ ਹਾਂ ਵਾਰਤਾਲਾਪ। ਸਭ ਤੋਂ ਪਹਿਲਾਂ 40, ਪੂਰੇ 40 ਕਿੱਲੇ ਪੈਲੀ ਐ ਤੇ ਸ਼ੈਲਰ, ਜਾਨ ਮਾਰ ਕੇ ਬਚਾਈ ਐ ਮੈਂ ਸ਼ਰੀਕਾਂ ਤੋਂ ਹੁਣ ਤੱਕ। ਇਹਨਾਂ ਨੂੰ ਸੰਭਾਲਣ ਵਾਲਾ ਚਾਹੀਦਾ ਹੈ ਮੈਨੂੰ। ਨਾਲ ਅੱਗੇ ਬੈਠੀ ਨੀ ਛਾਤੀ ਤੇ ਇੱਕ, ਦਾਜ ਵਿੱਚ ਨਹੀਂ ਦੇਣੇ ਤੇਰੀਆਂ ਧੀਆਂ ਦੇ ਮੈਂ, ਸਮਝੀ ਨਾ? ਸੋ ਇਹ ਸੀ ਵਾਰਤਾਲਾਪ। ਇਹਦੇ ਵਿੱਚ ਹੁਣ ਪ੍ਰਸ਼ਨ ਕਰਦੇ ਹਾਂ। ਸਭ ਤੋਂ ਪਹਿਲਾਂ, ਇਹ ਸ਼ਬਦ ਕਿਸ ਇਕਾਂਗੀ ਦੇ ਹਨ? ਉੱਤਰ ਹੈ sirjana ਦੇ। ਇਕਾਂਗੀ ਦਾ ਲੇਖਕ ਕੌਣ ਹੈ? ਉੱਤਰ ਹੈ ਪਾਲੀ ਭੁਪਿੰਦਰ ਸਿੰਘ। ਅੱਗੇ ਹੈ, ਇਹ ਸ਼ਬਦ ਕਿਸ ਨੇ ਕਿਸ ਨੂੰ ਕਹੇ? ਉੱਤਰ, ਬੀਜੀ ਨੇ ਆਪਣੀ ਨੂੰਹ sirjana ਨੂੰ। ਇਸ ਵਾਰਤਾਲਾਪ ਅਨੁਸਾਰ ਸੱਸ ਕਿੰਨੀ ਜਾਇਦਾਦ ਦੀ ਮਾਲਕ ਹੈ? ਉੱਤਰ ਹੈ 40 ਕਿੱਲੇ ਪੈਲੀ ਤੇ ਸ਼ੈਲਰ ਦੀ। ਸੱਸ ਆਪਣੀ ਨੂੰਹ ਤੋਂ ਕਿਸ ਗੱਲ ਦੀ ਮੰਗ ਕਰਦੀ ਹੈ? ਉੱਤਰ, ਆਪਣੀ ਜਾਇਦਾਦ ਦੇ ਵਾਰਸ ਪੁੱਤਰ ਦੀ। ਸੋ ਅੱਗੇ ਹੈ, ਉਹੀ ਤੂੰ ਇੰਨੀ ਗੱਲ ਲਈ ਮੈਨੂੰ ਫੋਨ ਕਰ ਦਿੱਤਾ, ਤੈਨੂੰ ਪਤਾ ਹੈ ਆਫਿਸ ਵਿੱਚ ਕਿੰਨੀ ਜ਼ਰੂਰੀ ਮੀਟਿੰਗ ਚੱਲ ਰਹੀ ਹੈ। ਨਾਲੇ ਜੇ ਬੀਜੀ ਕਹਿ ਰਹੇ ਨੇ ਤਾਂ ਠੀਕ ਹੀ ਕਹਿ ਰਹੇ ਹੋਣਗੇ, ਤੂੰ ਕਰ ਲੈ ਜਿਵੇਂ ਉਹ ਕਹਿੰਦੇ ਹਨ, ਮੈਂ ਬਿਜ਼ੀ ਹਾਂ ਇਸ ਵੇਲੇ। ਸੋ ਇਹ ਸੀ ਵਾਰਤਾਲਾਪ। ਹੁਣ ਇਹਦੇ ਵਿੱਚੋਂ ਪ੍ਰਸ਼ਨ ਕਰਦੇ ਹਾਂ। ਸੋ ਕਿਸੇ ਵੀ ਵਾਰਤਾਲਾਪ ਦੇ ਵਿੱਚ ਇਹ ਪ੍ਰਸ਼ਨ ਜ਼ਰੂਰ ਆਉਂਦੇ ਹਨ ਕਿ ਇਹ ਉਸ ਦਾ ਕਿਸ ਇਕਾਂਗੀ ਦੇ ਹਨ ਤੇ ਉਸ ਦਾ ਇਕਾਂਗੀਕਾਰ ਜਾਂ ਲੇਖਕ ਕੌਣ ਹੈ। ਠੀਕ ਹੈ ਜੀ, ਉਹ ਸੋ ਰੱਟ ਲਈਓ, ਮੈਂ ਅੱਗੇ ਵੀ ਹਰ ਵੀਡੀਓ 'ਚ ਕਹਿੰਦਾ ਹਾਂ। ਸੋ ਕਿਸ ਇਕਾਂਗੀ ਦੇ ਹਨ? sirjana ਦੇ ਹਨ। ਲੇਖਕ ਹਨ ਪਾਲੀ ਭੁਪਿੰਦਰ ਸਿੰਘ। ਸੋ ਪ੍ਰਸ਼ਨ, ਇਹ ਸ਼ਬਦ ਕਿਸ ਨੇ ਕਿਸ ਨੂੰ ਕਹੇ? ਸੋ ਪਾਲੀ, ਇਹਦਾ ਉੱਤਰ ਹੈ ਕੁਲਦੀਪ ਨੇ ਆਪਣੀ ਪਤਨੀ sirjana ਨੂੰ। ਕੁਲਦੀਪ ਆਪਣੀ ਪਤਨੀ sirjana ਵੱਲੋਂ ਆਏ ਫੋਨ ਤੋਂ ਨਾਰਾਜ਼ ਕਿਉਂ ਹੈ? ਦਫ਼ਤਰ ਵਿੱਚ ਜ਼ਰੂਰੀ ਮੀਟਿੰਗ ਚੱਲ ਰਹੀ ਹੋਣ ਕਾਰਨ। ਕੁਲਦੀਪ ਆਪਣੀ ਪਤਨੀ ਨੂੰ ਬੀਜ਼ੀ ਦੀ ਕਿਹੜੀ ਗੱਲ ਮੰਨਣ ਲਈ ਆਖਦਾ ਹੈ? ਬੱਚੇ ਦਾ ਲਿੰਗ ਪਤਾ ਕਰਨ ਲਈ ਅਲਟਰਾਸਾਊਂਡ ਕਰਵਾਉਣ ਵਾਲੀ ਗੱਲ। ਸੋ ਅੱਗੇ ਵਧਦੇ ਹਾਂ। ਅਗਲਾ ਵਾਰਤਾਲਾਪ ਹੈ, ਇਕੱਲੀ ਤਾਂ ਮੈਂ ਸੀ, ਇਕੱਲੀ ਤਾਂ ਮੈਂ ਸੀ ਬੀਜੀ ਹੁਣ ਤੱਕ, ਹੁਣ ਤਾਂ ਮੇਰੇ ਨਾਲ ਮੈਂ ਹਾਂ। ਆਪਣੀ ਕੁੱਖ ਤੇ ਹੱਥ ਰੱਖ ਕੇ ਬੋਲਦੀ ਹੋਈ, ਮੇਰੀ sirjana ਹੈ, ਤੁਸੀਂ ਦੇਖਣਾ ਇੱਕ ਦਿਨ ਇਹ sirjana ਇੱਕ ਰੁੱਖ ਬਣ ਕੇ ਇਸ ਧਰਤੀ ਤੇ ਪੁੰਗਰੇਗੀ, ਮੌਲੇਗੀ ਤੇ ਅਸਮਾਨ ਤੱਕ ਉੱਚਾ ਉੱਠੇਗੀ। ਫਿਰ ਕਦੇ ਕੋਈ sirjana ਕੁੱਖ ਵਿੱਚ ਕਤਲ ਨਹੀਂ ਹੋਵੇਗੀ।
ਸੋ ਇਹਦੇ ਵਾਰਤਾਲਾਪ ਹੈ, ਇਹਦੇ ਪ੍ਰਸ਼ਨ ਉੱਤਰ ਕਿਸ ਇਕਾਂਗੀ ਦੇ ਹਨ ਵਾਰਤਾਲਾਪ ਦੇ? ਸੋ ਲੇਖਕ ਹਨ ਪਾਲੀ ਭੁਪਿੰਦਰ ਸਿੰਘ। ਇਹ ਸ਼ਬਦ ਕਿਸ ਨੇ ਕਿਸ ਨੂੰ ਕਹੇ? ਸੋ ਇਹਦਾ ਉੱਤਰ ਹੈ ਸਿਰਜਣਾ ਨੇ ਆਪਣੀ ਬੀਜੀ ਨੂੰ ਕਹੇ ਹਨ। ਸੋ ਪੇਟ ਅੱਗੇ ਹੈ, ਵਾਰਤਾਲਾਪ ਵਿੱਚ ਸਿਰਜਣਾ ਨੇ ਸਿਰਜਣਾ ਸ਼ਬਦ ਕਿਸ ਲਈ ਵਰਤਿਆ ਹੈ? ਉੱਤਰ ਹੈ ਪੇਟ ਵਿੱਚ ਪਲ ਰਹੇ ਬੱਚੇ ਲਈ। ਅੱਗੇ ਹੈ, ਇਸ ਵਾਰਤਾਲਾਪ ਵਿੱਚ ਸਿਰਜਣਾ ਸਮਾਜ ਨੂੰ ਕੀ ਸੁਨੇਹਾ ਦਿੰਦੀ ਹੈ? ਇਹਦਾ ਉੱਤਰ ਹੈ ਭਰੂਣ ਹੱਤਿਆ ਨਾ ਕਰਨ ਅਤੇ ਕੁੜੀ ਮੁੰਡੇ ਨੂੰ ਬਰਾਬਰ ਸਮਝਣ ਦਾ। ਸੋ ਇਹ ਸੀ ਵਾਰਤਾਲਾਪ ਇਕਾਂਗੀ ਸਿਰਜਣਾ ਚੋਂ। ਸੋ ਆਓ ਹੁਣ ਜੁੜੇ ਕਰਦੇ ਹਾਂ ਵਸਤੂਨਿਸ਼ਠ ਪ੍ਰਸ਼ਨ ਇੱਕ ਇੱਕ ਨੰਬਰਾਂ ਵਾਲੇ, ਅਕਸਰ ਪੇਪਰਾਂ 'ਚ ਆ ਜਾਂਦੇ ਹਨ। ਸੋ ਸ਼ੁਰੂ ਕਰਦੇ ਹਾਂ ਪ੍ਰਸ਼ਨ ਨੰਬਰ 1, ਸਿਰਜਣਾ ਇਕਾਂਗੀ ਦਾ ਲੇਖਕ ਕੌਣ ਹੈ? ਉੱਤਰ ਪਾਲੀ ਭੁਪਿੰਦਰ ਸਿੰਘ। ਸਿਰਜਣਾ ਇਕਾਂਗੀ ਦੀ ਮੁੱਖ ਪਾਤਰ ਕੌਣ ਹੈ? ਉੱਤਰ ਹੈ ਸਿਰਜਣਾ ਹੈ। ਪ੍ਰਸ਼ਨ, ਸਿਰਜਣਾ ਦਾ ਪਤੀ ਕੌਣ ਹੈ? ਉੱਤਰ ਕੁਲਦੀਪ। ਨੰਬਰ 4, ਬੀਜੀ ਤੇ ਸਿਰਜਣਾ ਦਾ ਕੀ ਰਿਸ਼ਤਾ ਹੈ? ਉੱਤਰ ਸੱਸ ਤੇ ਨੂੰਹ ਦਾ। ਨੰਬਰ 5, ਬੀਜੀ ਸਿਰਜਣਾ ਨੂੰ ਹਸਪਤਾਲ ਵਿੱਚ ਕਿਉਂ ਲੈ ਕੇ ਗਈ ਸੀ? ਉੱਤਰ ਅਲਟਰਾਸਾਊਂਡ ਕਰਵਾਉਣ ਲਈ। ਅੱਗੇ ਹੈ, ਬੀਜੀ ਕਿੰਨੀ ਜਾਇਦਾਦ ਦੀ ਮਾਲਕ ਸੀ? ਉੱਤਰ 40 ਕਿੱਲੇ ਜ਼ਮੀਨ ਤੇ ਸ਼ੈਲਰ ਦੀ। ਨੰਬਰ 7, ਬੀਜੀ ਸਿਰਜਣਾ ਦੇ ਗਰਭ ਵਿੱਚ ਦੂਜੀ ਕੁੜੀ ਹੋਣ ਤੇ ਕੀ ਕਰਨਾ ਚਾਹੁੰਦੀ ਸੀ? ਉੱਤਰ ਗਰਭਪਾਤ। ਨੰਬਰ 8, ਕੁਲਦੀਪ ਸਿਰਜਣਾ ਨੂੰ ਫੋਨ ਤੇ ਕਿਸ ਦੀ ਮਰਜ਼ੀ ਅਨੁਸਾਰ ਚੱਲਣ ਲਈ ਕਹਿੰਦਾ ਹੈ? ਉੱਤਰ ਹੈ ਬੀਜੀ ਦੀ। ਨੰਬਰ 9 ਪ੍ਰਸ਼ਨ, ਸਿਰਜਣਾ ਅਨੁਸਾਰ ਉਸ ਦੀ ਸੱਸ ਕਿਹੋ ਜਿਹੀ ਇਸਤਰੀ ਹੈ? ਉੱਤਰ ਖੁਦਗਰਜ਼। ਨੰਬਰ 10, ਸਿਰਜਣਾ ਪਰੇਸ਼ਾਨੀ ਵਿੱਚ ਕਿਸ ਨੂੰ ਫੋਨ ਕਰਦੀ ਹੈ? ਆਪਣੇ ਪਤੀ ਕੁਲਦੀਪ ਨੂੰ। ਨੰਬਰ 11, ਰੋਂਦੀ ਹੋਈ ਸਿਰਜਣਾ ਦੇ ਕੋਲ ਕੌਣ ਆਉਂਦੇ ਹਨ? ਉੱਤਰ ਡਾਕਟਰ ਤੇ ਨਰਸਾਂ। ਬੀਜੀ ਸਿਰਜਣਾ ਨੂੰ ਧੀ ਜੰਮਣ ਲਈ ਕਿੱਥੇ ਚਲੇ ਜਾਣ ਲਈ ਕਹਿੰਦੀ ਹੈ? ਪੇਕੇ ਘਰ। ਨੰਬਰ 13 ਤੇ ਆਖਰੀ ਪ੍ਰਸ਼ਨ, ਇਕਾਂਗੀ ਦੇ ਅੰਤ ਵਿੱਚ ਕੁਲਦੀਪ ਅਨੁਸਾਰ ਸਿਰਜਣਾ ਕਿਹੋ ਜਿਹੀ ਔਰਤ ਨਹੀਂ ਹੈ? ਉੱਤਰ ਆਮ ਔਰਤ ਨਹੀਂ ਹੈ। ਸੋ ਇਹ ਸੀ ਇਕਾਂਗੀ ਸਿਰਜਣਾ ਦੇ ਸਾਰੇ ਪਾਤਰ ਚਿਤਰਣ, ਵਾਰਤਾਲਾਪ ਤੇ ਵਸਤੂਨਿਸ਼ਠ ਪ੍ਰਸ਼ਨ। ਸੋ ਇਹ ਤੁਹਾਡੀ ਹੁਣ ਜਿਹੜੀ ਵੰਨਗੀ ਦੀ ਕਿਤਾਬ ਹੈ, ਜਿੰਨੀਆਂ ਵੀ ਕਹਾਣੀਆਂ ਸਨ, ਜਿੰਨੀਆਂ ਵੀ ਇਕਾਂਗੀਆਂ ਸਨ, ਉਹ ਅਸੀਂ ਕਰ ਲਈਆਂ ਹਨ। ਠੀਕ ਹੈ ਜੀ। ਸੋ ਇੱਕ ਵਾਰੀ ਮੈਂ ਫਿਰ ਦੱਸ ਦਿੰਦਾ ਹਾਂ ਜਾਣਕਾਰੀ ਲਈ, ਹੇਠਾਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਕੱਲੀ ਕੱਲੀ ਕਹਾਣੀ ਦਾ ਤੇ ਕੱਲੀ ਕੱਲੀ ਇਕਾਂਗੀ ਦਾ ਜਿਹੜਾ ਹੈ ਲਿੰਕ ਦਿੱਤਾ ਹੈ, ਕਲਿੱਕ ਕਰਕੇ ਤੁਸੀਂ ਸਾਰੀ ਦੀ ਸਾਰੀਆਂ ਬਣੀਆਂ ਵੀਡੀਓ ਦੇਖ ਸਕਦੇ ਹੋ। ਇਸ ਤੋਂ ਇਲਾਵਾ ਪਲੇਲਿਸਟ ਬਣਾਈ ਗਈ ਹੈ, ਪਲੇਲਿਸਟ ਦੇ ਵਿੱਚ ਸਾਰੀ ਵੰਨਗੀ ਦੀ ਕਿਤਾਬ ਜਿਹੜੀ ਹੈ ਉਹਦੇ ਵਿੱਚ ਸਾਰੇ ਦੇ ਨਾਲ ਜੁੜੀਆਂ ਵੀ ਇਕਾਂਗੀਆਂ ਹਨ, ਕਹਾਣੀਆਂ ਹਨ, ਜੁੜੇ ਹੋਏ ਹਨ, ਉਹਨਾਂ ਤੇ ਵੀਡੀਓ ਬਣੀ ਹੈ, ਉੱਥੋਂ ਵੀ ਤੁਸੀਂ ਦੇਖ ਸਕਦੇ ਹੋ। ਠੀਕ ਹੈ ਜੀ। ਸੋ ਮਿਲਾਂਗੇ ਨਵੀਂ ਵੀਡੀਓ ਦੇ ਵਿੱਚ ਨਵੀਂ ਜਾਣਕਾਰੀ ਤੇ ਨਵਾਂ ਪਾਠ ਲੈ ਕੇ, ਤਦ ਤੱਕ ਲਈ ਧੰਨਵਾਦ।